ਕੀ ਕਹਿੰਦੇ ਆ ਪਹਿਲਾਂ ਮਾੜਾ ਕੀ ਨਾਮ ਮੇਰਾ ਨਾਮ ਕਮਲਜੀਤ ਕੋ ਕਿੱਥੋਂ ਦੇ ਰਹਿਣ ਵਾਲੇ ਮਰਾਦਪੁਰ ਤੇ ਕੀ ਗੱਲ ਬਾਤ ਹੋਈ ਬਾਜੀ ਆ ਨਸ਼ਾ ਜਿਹੜਾ ਕਰਦਾ ਬਹੁਤ ਦੁਨੀਆ ਜਿਹੜੀ ਬਰਬਾਦ ਹੁੰਦੀ ਜਾਂਦੀ ਨਸ਼ੇ ਦੇ ਨਾਲ ਪਾਜੀ ਇਹ ਸਰਕਾਰ ਕਹਿੰਦੀ ਨਸ਼ਾ ਹੀ ਬੰਦ ਕਰਾਵਾਂਗੇ ਕੋਈ ਨਸ਼ਾ ਬੰਦ ਨਹੀਂ ਹੋਇਆ ਅਜੇ ਤੱਕ ਇਹ ਨਸ਼ੇ ਨੂੰ ਬੰਦ ਹੋਣਾ ਚਾਹੀਦਾ ਸਾਡਾ ਤੇ ਜਾਣ ਵਾਲਾ ਹੁਣ ਤੁਰ ਗਿਆ ਇੱਥੇ ਹੋਰ ਬੱਚੇ ਇਨੇ ਬਾਜੀ ਨਚਾ ਕੀਤਾ ਟਿਕਾ ਲਾਇਆ ਕਿਨਾਂ ਕਿੰਨਾਂ ਇਹਦਾ ਨਾ ਕਰਨ ਵੀਰ ਜੇ ਕਿੰਨੇ ਕੋਲ ਮਰੇਗਾ ਇਹਦੀ ਉਮਰ 21 ਸਾਲ ਪਾਜੀ ਕਿੰਨੇ ਕਿ ਚੜਦਾ ਕਰਦਾ ਨਸ਼ਾ ਇਹਨੂੰ ਗਏ ਜਦੋਂ ਦਾ 2 ਸਾਲ ਹੋ ਗਿਆ ਨਸ਼ਾ ਇਹ ਤੇ ਸ਼ਰੇਆ ਮਿਲਦਾ ਇਹ ਤੇ ਇਦਾਂ ਹੀ ਕਦੀ ਕਿਹੇ ਮੋੜ ਤੇ ਮਿਲ ਗਿਆ ਕਦੀ ਕਿਹੇ ਮੋੜ ਤੇ ਮਿਲ ਗਿਆ ਨਸ਼ਾ ਇਹ ਤੇ ਮਰਾਦਪੁਰੇ ਚ ਇਦਾਂ ਹੀ ਜੇ ਛੋਟੇ ਛੋਟੇ ਬੱਚੇ ਵੀ ਕਹਿੰਦੇ ਨਸ਼ਾ ਹਾਂ ਜੀ ਪਾਜੀ ਇਦਾਂ ਹੀ ਇਹਦੇ ਨਾਲ ਛੋਟੇ ਛੋਟੇ ਵੀ ਲੱਗੇ ਆ ਪ੍ਰਸ਼ਾਸਨ ਤੋਂ ਕੀ ਅਪੀਲ ਕਰਦੇ ਵੀ ਕਿ ਇਨਸਾਫ ਕਰਕੇ ਮੰਗ। ਸਰਕਾਰ ਕੋ ਨਸ਼ੇ ਨੂੰ ਬੰਨ ਪੈਣਾ ਚਾਹੀਦਾ ਪੰਜ। ਨਸ਼ੇ ਨੂੰ ਬਿਲਕੁਲ ਬੰਨ ਪੈਣਾ ਚਾਹੀਦਾ। ਮੇਰਾ ਨਾਮ ਸ਼ਰਜੀਤ ਕਿੱਥੋਂ ਦੇ ਰਹਿਣਾ ਹੈ? ਅਸੀਂ ਮਰਾਦਪੁਰ ਦੇ। ਤੇ ਕੀ ਗੱਲ ਹੋਈ ਅੱਜ? ਇਹ ਸਾਡਾ ਲੜਕਾ ਵਾ ਮੇਰੀ ਦਰਾਨੀ ਦਾ ਲੜਕਾ ਵਾ। ਇਹਨਾਂ 7 ਵਜੇ ਟੀਕਾ ਲਾਇਆ ਵਾ। 7:30 'ਤੇ ਦੀ ਮੌਤ ਹੋ ਗਈ। ਵੇਖੋ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਨਸ਼ੇ ਖਿਲਾਫ ਇਹ ਜ਼ਿੰਮੇਵਾਰੀ ਹੋਵੇ ਨਸ਼ਾ ਬੰਦ ਕਰਾਓ ਲੋਕਾਂ ਦੇ ਮਾਵਾ ਦੇ ਬੱਚੇ ਰੋੜਦੇ ਜਾਂਦੇ ਆ ਗਾਂ ਦਾ ਆਉਣ ਵਾਲੀ ਪੀੜ੍ਹੀ ਜਿਹੜੀ ਉਹ ਸੁਰੱਖਿਸ਼ ਰਹੇ ਬੱਚੇ ਉਹ ਨਸ਼ਿਆਂ ਤੋਂ ਨਿੱਕੇ ਨਿੱਕੇ ਬੱਚੇ ਨਸ਼ਾ ਕਦੇ ਰਾਵਾਂ ਗਲੀਆਂ ਦੇ ਵਿੱਚ ਨਸ਼ਾ ਪੜਾ ਜਾਂਦੇ ਆ ਤੇਰੇ-ਤੇਰੇ ਜਾਂਦੇ ਮੁੱਠੇ ਚ ਦੇ ਜਾਂਦੇ ਆ ਕਿ ਇਹਨਾਂ ਨੂੰ ਕੋ ਪਤਾ ਨ ਲੱਗਣ ਦਿੰਦੇ ਇਹ ਰੋਕਿਆ ਜਾਵੇ ਸਾਡੀ ਸਰਕਾਰ ਤੋਂ ਇਹ ਮੰਗਿਆ ਬਸ ਸ਼ਸ਼ੀਕਲ ਜੀ ਮੇਰਾ ਨਾਮ ਲਖਨਜੀਤ ਸਿੰਘ ਲੱਕੀ ਮੈਂ ਮਰਾਲਪੁਰ ਤੋਂ ਰਹਿਣ ਵਾਲਾ ਔਰ ਡਾਕਟਰ ਅਮਿਤਕਰ ਫਾਊਂਡੇਸ਼ਨ ਦਾ ਮੈਂ ਸ਼ਰੀ ਪ੍ਰਧਾਨ ਆ ਔਰ ਇਹ ਮੇਰਾ ਚਾਚਾ ਜੀ ਦਾ ਲड़का ਹੈ ਜਿਸ ਦੀ ਅੱਜ 7 ਵਜੇ ਟੀਗਾ ਲੋਨ ਦੇ ਨਾਲ ਮੌਤ ਹੋ ਗਈ ਘਰ ਦੇ ਵਿੱਚ ਕੋਈ ਪਰਿਵਾਰ ਦਾ ਜੀ ਨਹੀਂ ਸੀ ਹੈਗਾ ਸਾਰੇ ਦਿਹਾੜੀ ਦੇ ਪਿਆਲੇ ਮਾਂ ਕਿਸੇ ਦੇ ਘਰ ਕੰਮ ਨੂੰ ਗਈ ਔਰ ਚਾਚਾ ਜੀ ਰੇੜੀ ਲੈ ਕੇ ਸਬਜ਼ੀ ਵੇਚਣ ਗਏ ਤੇ ਪਹਿਲੀ ਗਲੀ ਚ ਇਹਨਾਂ ਨੂੰ ਆਵਾਜ਼ ਪਈ ਵੀ ਤੁਹਾਡੇ ਬੇਟੇ ਦੀ ਡੈਥ ਹੋ ਗਈ ਹੈ ਔਰ ਇਹ ਮੇਰਾ ਬ੍ਰਦਰ ਹੈ ਕਰਨ ਵੀਰ ਸਿੰਘ ਔਰ ਹਰ ਘਰ ਦੇ ਵਿੱਚ ਇਹ ਤੀਜੀ ਮੌਤ 6 ਮਹੀਨੇ ਦੇ ਵਿੱਚੋਂ ਚੱਲੀ ਆ ਜੋ ਕਿ ਆਮ ਆਦਮੀ ਪਾਰਟੀ ਦੇ ਵਿੱਚ ਹੈ ਪਹਿਲੀ ਮੌਤ ਮੇਰੇ ਭਰਾ ਜੋਬਨਜੀ ਸਿੰਘ ਦੀ ਹੋਈ ਆ ਅੱਜ ਤੋਂ 6 ਮਹੀਨੇ ਪਹਿਲਾਂ ਔਰ ਪਰਸੋਂ ਹੀ ਮੌਤ ਇੱਕ ਲਖਪ੍ਰੀਤ ਸਿੰਘ ਮੁੰਡਾ ਸਾਡੀ ਗਲੀ ਦਾ ਗਵਾਰਡ ਆ ਸਾਡੇ ਸ਼ਰੀਕੇ ਭਾਈਚਾਰੇ ਚੋਂ ਅੱਜ ਉਹਦਾ ਅਜੇ ਕੱਲ ਚੌਥਾ ਵਾ ਤੇ ਅੱਜ ਸਾਡੇ ਘਰ ਨਸ਼ੇ ਦੇ ਕਾਰਨ ਤੀਜੀ ਮੌਤ ਹੋ ਗਈ ਆ ਪ੍ਰਸ਼ਾਸਨ ਤੋਂ ਕੀ ਪ੍ਰਸ਼ਾਸਨ ਤੋਂ ਅਪੀਲ ਕੀ ਕਰਨੀ ਪ੍ਰਸ਼ਾਸਨ ਦਾ ਅਪੀਲਾ ਪੰਜਾ ਵੀਡੀਓ ਦੇ ਵਿੱਚ ਹੀ ਚੱਲੀ ਜਾ ਰਿਹਾ ਵਾ ਸਾਡੇ ਮੁਰਾਦਪੁਰ ਦੇ ਵਿੱਚ ਤੇ ਇਹੋ ਜਾਂ ਕੋਈ ਇੰਨੇ ਸਮਗਰੇ ਰਿਆ ਕਿਸੇ ਦਾ ਘਰ ਨਹੀਂ ਟਟਿਆ ਕਿਸੇ ਦਾ ਕੱਖ ਨਹੀਂ ਹੋਇਆ ਔਰ ਸੋਦੀ ਇਹਨਾਂ ਦੇ ਵਰਕਰ ਜਿਹੜੇ ਆਮ ਆਦਮੀ ਪਾਰਟੀ ਦੇ ਇਹ ਸਹਦ ਦਿੰਦੇ ਆ ਜਦੋਂ ਬੰਦਾ ਚੁੱਕਿਆ ਹੁੰਦਾ ਛਡਾ ਦਿੰਦੇ ਆ ਇਹਨਾਂ ਦੇ ਨੱਥ ਪਾਣੀ ਚਾਹੀਦੀ ਆ ਮੈਂ ਤੈਨਾਂ ਜੀ ਹਾਂ ਜੀ ਜੀ ਨਾਮ ਜੀ ਮੈਂ ਤਾਂ ਸੈਮਸੰਗ ਜੀ ਜੋ ਮੁਰਾਦਪੁਰ ਦੇ ਰੇਸ਼ ਆਪਣੀ ਹਾਡੇ ਮੁਰਾਦਪੁਰ ਵਿੱਚ ਬਹੁਤ ਹੀ ਜ਼ਿਆਦਾ ਨਸ਼ਾ ਵੇਚੰਦੇ ਆ ਜੀ ਜੀ ਨਸ਼ੇ ਦਾ ਸਤਵਾਂ ਦਰਿਆ ਜਿਹੜਾ ਕਹਿੰਦੇ ਨੇ ਉਹ ਚੱਲਣ ਰਿਹਾ ਵਾ ਛੋਟੇ ਛੋਟੇ ਬੱਚੇ ਨਸ਼ਾ ਕਰਨ ਦੇ ਆ ਹਰ ਗਲੀ ਮੋੜ ਤੇ ਉੱਤੇ ਨਸ਼ਾ ਵੇਚੰਦੇ ਆ ਸਰਕਾਰਾਂ ਕਹਿੰਦੀਆਂ ਅਸੀਂ ਨਸ਼ਾ ਬੰਦ ਕਰਾਉਂਦੇ ਆ ਅਸੀਂ ਆ ਨਸ਼ਿਆਂ ਦਾ ਜੁੱਧ ਚੱਲਣ ਰਿਹਾ ਪਰ ਮੁਰਾਦਪੁਰ ਚ ਤੇ ਹੋਰ ਜੁੱਧ ਚੱਲਣ ਰਿਹਾ ਆ ਕੱਲ ਪਰਸੋਂ ਹੀ ਇੱਕ ਮੌਦ ਹੋ ਗਈ ਨਸ਼ੇ ਦੇ ਨਾਲ ਹੀ ਜੀ ਜੀ ਲਾਪਰੀਂ ਕਰਉਂਦੀ ਅੱਜ ਆ ਬੱਚਾ ਨਸ਼ੇ ਦੇ ਨਾਲ ਟਿਕਾ ਲਾ ਕੇ ਮਨੋ ਚੱਲ ਬਸਿਆ ਵਾ ਵੇਖੋ ਬਜ਼ੁਰਗ ਮਾਪਿਓ ਵਿਚਾਰੇ ਇੱਕ ਦੇ ਗਰੀਬੀ ਦੇ ਨੇ ਮਾਰ ਮਾਰੀ ਆ ਇੱਕ ਬੱਚੇ ਇਦਾਂ ਜਵਾਨ ਜਾਂਜੀ ਦਾ ਘਰੋਂ ਤੁਰ ਜਨਾ ਕਿੱਦਾਂ ਵਾ ਕੰਮਗਾਰ ਤੋਂ ਬੈਠੇ ਲਾਜਵੀਂ ਨੇ ਕਈ ਵਾਰਾਂ ਕਰਵਾਇਆ ਪਰ ਜਿਹੜੀ ਮਾਰੀ ਸੰਗਤਵਾ ਮੰਗੋ ਨਹੀਂ ਛੱਡਦੀ ਅੱਜ ਇਹ ਹਾਲਾਤਾਂ ਜਾ ਗਿਆ ਵੀ ਉਹਦੀ ਮੌਤ ਹੋ ਗਈ ਆ ਸਬਜੀ ਸੂਜੀ ਦਾ ਕੰਮ ਕਰਦੇ ਅੱਜ ਵਿਚਾਰਾ ਕਿਤੇ ਉਹ ਕਹਿੰਦਾ ਮੈਂ ਧਾਰੇ ਪੈਸੇ ਫੜ ਕੇ ਸਬਜੀ ਲੈ ਗਿਆ ਪਹਿਲੀ ਗਲੀ ਚ ਗਿਆ ਵਾ ਤੇ ਮਗਰੋਂ 8 ਮਹੀਨਾ ਕਿਸ ਨੇ ਦੱਸਤਾ ਵਿਚਾਰੇ ਬੇਟੇ ਦੀ ਧਤ ਹੋ ਗਈ ਆ ਲੱਗਿਆ ਤੂੰ ਜਦੋਂ ਉਸੇ ਤਰ੍ਹਾਂ ਆ ਗਿਆ ਸਰਕਾਰ ਤੇ ਕਹਿੰਦੀ ਐ ਜੋਦੀ ਨਸ਼ਾ ਵਿਰੋਧ ਮੁਹਿੰਮ ਚੱਲ ਰਹੀ ਹੈ ਆ ਵੀ ਅਹੀਂ ਤੇ ਸਰਕਾਰ ਵੇਖੋ ਜੀ ਸਰਕਾਰਾਂ ਦੇ ਬੜਾ ਕੁਝ ਕਹਿੰਦੀ ਐ ਸਰਕਾਰ ਦੇ ਭਗਵੰਤ ਮਾਨ ਸਾਹਿਬ ਸਾਡੇ ਸੀਐਮ ਸਾਹਿਬ ਜਿਹੜੇ ਕਹਿ ਰਹੇ ਮੈਂ ਨਸ਼ੇ ਦੇ ਵਿਰੋਧ ਜੁੱਧ ਚਲਾਇਆ ਵਾ ਨਸ਼ਾ ਖਤਮ ਕਰਨੇ ਆ ਪਰ ਮਰਾਜ਼ ਪਹੁੰਚੀ ਕੋਈ ਠਾਲੀ ਨਹੀਂ ਪਈ ਜੀ ਹਰ ਇੱਕ ਨੂੰ ਕਿੰਨੂੰ ਨਹੀਂ ਪਤਾ ਬਿੰਨ ਨਸ਼ਾ ਕਿੱਥੇ ਵਕੰਡਿਆ ਕੀ ਹੋ ਰਿਹਾ ਉਸ ਨੂੰ ਕਿੱਦਾਂ ਨਹੀਂ ਪਤਾ ਜੀ ਇਹਨੇ ਟੌਰ ਛੱਡਿਆ ਹੁੰਦੇ ਇਹਨਾਂ ਸਭ ਕੁਝ ਹੁੰਦਾ ਵਾ ਅਗਰ ਜੇ ਕੋਈ ਫੜਦੇ ਆ ਤੇ ਫਿਰ ਅੰਦਰ ਬਹਿ ਕੇ ਗੱਲਬਾਤ ਕਰਕੇ ਫੇਰ ਛੱਡ ਦਿੰਦੇ ਆ ਇਹੀ ਪ੍ਰਸ਼ਾਸਨ ਕੋ ਮੰਗ ਕਰਦੇ ਆਂ ਕਿ ਨਸ਼ੇ ਦੇ ਬਹੁਤ ਜਿਆਦਾ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਮਾਵਾਂ ਦੇ ਪੁੱਤ ਬਚ ਜਾਨ ਭੈਣਾਂ ਦੇ ਭਰਾ ਬਚ ਜਾਨ ਇਹ ਮਾਂ ਪਿਓ ਦਾ ਜਵਾਨ ਜਾਨ ਬੱਚਾ ਤੁਰ ਜਾਂਦਾ ਉਹਨਾਂ ਦੇ ਪੱਲੇ ਕੁਛ ਨਹੀਂ ਰਹਿੰਦਾ दिल्ली क्राइम नेशनल न्यूज़ नजर सफर